ਕਿੱਥੇ ਜਾਈਏ ਹੁਣ?
ਤੁਸੀਂ
ਨੰਗੇ ਹੋ ਗਏ, ਕਿੱਥੇ ਜਾਈਏ?
ਤੁਸੀਂ ਦੇਖ ਸਕਦੇ ਹੋ ਕਿ
ਵੀਹ ਸਾਲ ਹੋ ਗਏ ਵੀਰੇ ਮਿਹਨਤ ਕਰਦੇ ਨੂੰ, ਕਿੱਥੇ ਜਾਈਏ? ਹੁਣ ਪਤਾ ਲੱਗੇ ਸਾਡੇ ਸਾਰੇ ਵਰਕਰ ਵਿਚਾਰੇ ਕਿੱਥੇ ਜਾਣਗੇ? ਆਹ ਦੀ ਦੁਕਾਨ ਆ ਮੁੰਡੇ ਦੀ, ਮੈਂ ਕਰਵਾਈ ਆ, ਕਿੱਥੇ ਜਾਵੇ?
सर, उधर तो मोदी जी कहते हैं कि अपना काम करो, काम करो। छोटा काम किया हुआ है, उसे भी नहीं करने दे रहे। हम तो अपना रोजगार करके छोटा मोटा बैठे हुए अपना परिवार का खर्चा पाल रहे हैं। ऐसे हालात में पूरा रोड बंद कर दिया, बताओ हम कहाँ जाएंगे?
ਕੱਟ भी बंद कर दिया।
सब बंद कर दिया है।
जो एक दो गाड़ियां आ रही थी, वो भी अब मुझे लगता है कि अ, काम खराब हो गया।
बहुत ज़्यादा कर दिया सर। कहाँ जाएंगे? हमारे मेरे बच्चे हैं छोटे छोटे, कहाँ जाएंगे हम?
ਸੋ ਨੈਸ਼ਨਲ ਹਾਈਵੇ ਤੇ ਖੜੇ ਆ, ਅੰਬਾਲਾ ਨੈਸ਼ਨਲ ਹਾਈਵੇ ਤੇ ਮੌਜੂਦ ਹੈ News89 Punjab ਦੀ ਟੀਮ। ਸੋ ਤੁਹਾਨੂੰ ਇੱਕ ਅੱਜ ਇੱਕ ਇਹੋ ਜਿਹੀ ਚੀਜ਼ ਦਿਖਾਉਣ ਜਾ ਰਿਹਾ ਕਿ ਜਿਸ ਨੂੰ ਸੁਣ ਕੇ ਤੁਹਾਨੂੰ ਦੁੱਖ ਤਾਂ ਬਹੁਤ ਹੋਏਗਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਈ ਅ, ਸਮੇਂ ਤੋਂ ਜਿਹੜਾ ਹੈ ਕਿਸਾਨ ਅੰਦੋਲਨ ਜਿਹੜਾ ਹੈ ਚੱਲ ਰਿਹਾ। ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਜਿਹੜਾ ਹੈ ਸ਼ੰਭੂ ਬਾਰਡਰ ਤੇ ਡਟੇ ਹੋਏ ਆ ਤੇ ਹਰਿਆਣਾ ਸਰਕਾਰ ਜਿਹੜੀ ਹੈ ਕਿਸਾਨਾਂ ਨੂੰ ਦਿੱਲੀ ਵੱਲ ਨਹੀਂ ਜਾਣ ਦੇ ਰਹੀ ਤੇ ਕਿਸਾਨ ਉਰੇ ਬੈਠਣ ਵਾਸਤੇ ਮਨਜ਼ੂਰ ਹੈ। ਤੇ ਦੂਜੇ ਪਾਸੇ ਕਿਸਾਨਾਂ ਦੇ ਉਰੇ ਬੈਠਣ ਕਰਕੇ ਜਿਹੜਾ ਹੈ ਇਹ ਨੈਸ਼ਨਲ ਹਾਈਵੇ ਬੰਦ ਹੋਣ ਕਰਕੇ ਜਿਹੜੇ ਨੇੜੇ ਇਸ ਰੋਡ ਨੈਸ਼ਨਲ ਹਾਈਵੇ ਤੇ ਢਾਬੇ ਬਣੇ ਹੋਏ ਆ, ਹੋਟਲ ਬਣੇ ਹੋਏ ਆ, ਉਹਨਾਂ ਦਾ ਕੰਮ ਬਿਲਕੁਲ ਨਾ ਬਰਾਬਰ ਹੈਗਾ, ਖਤਮ ਹੋ ਚੁੱਕਿਆ ਹੈ। ਤੇ ਰੋਜ਼ਗਾਰ ਦੇ ਲੋਕ ਜਿਹੜੇ ਬਾਹਰ ਤੋਂ ਵੀ, ਬਿਹਾਰ, ਯੂਪੀ ਤੋਂ ਲੋਕ ਆਏ ਹੋਏ ਸੀਗੇ, ਉਹ ਵੀ ਇਸ ਟਾਈਮ ਪਰੇਸ਼ਾਨ ਹੈ ਕਿ ਅਸੀਂ ਪੰਜਾਬ ਛੱਡ ਕੇ ਚਲੇ ਜਾਈਏ। ਜਿੱਥੇ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਕੱਲ ਰਾਜਪੁਰਾ ਦੇ ਮਿਨੀ ਸੈਕਟਰੀਏਟ ਦੇ ਵਿੱਚ ਮੌਜੂਦ ਸੀਗੇ, ਉੱਥੇ ਅ, ਕਿਹਾ ਜਾ ਰਿਹਾ ਸੀ, ਕੁਝ ਲੋਕਾਂ ਨੇ ਉਹਨਾਂ ਨੂੰ ਕਿਹਾ ਸੀ ਕਿ ਅਸੀਂ ਵਿਦੇਸ਼ ਜਾ ਰਹੇ ਹਾਂ ਪੰਜਾਬ ਛੱਡ ਕੇ, ਤੇ ਉਹਨਾਂ ਨੇ ਕਿਹਾ ਸੀ ਵਿਦੇਸ਼ ਜਾਣ ਦੀ ਲੋੜ ਨਹੀਂ ਹੈ, ਅਸੀਂ ਪੰਜਾਬ ਦੇ ਵਿੱਚ ਹੀ ਉਹਨਾਂ ਵਾਸਤੇ ਜਿਹੜੇ ਹੈ ਰੋਜ਼ਗਾਰ ਦੇ ਸਾਧਨ ਮੁਹੱਈਆ ਕਰਾ ਕੇ ਦੇਵਾਂਗੇ। ਦੂਜੇ ਪਾਸੇ ਜਿਹੜੇ ਹੈ ਹੋਟਲ ਮਾਲਕ ਜਿਹੜੇ ਹੈ ਉਹ ਪਰੇਸ਼ਾਨ ਹੋ ਰਹੇ। ਮੈਂ ਤੁਹਾਨੂੰ ਦਿਖਾਵਾਂ ਕਿ ਮਸਲਾ ਆਖਰ ਹੈ ਕਿਆ। ਤੁਸੀਂ ਦੇਖ ਸਕਦੇ ਹੋ ਕਿ ਨੈਸ਼ਨਲ ਹਾਈਵੇ ਨੇ ਜਿਹੜਾ ਹੈ ਇਹ ਜਿਹੜੇ ਸਰਵਿਸ ਰੋਡ ਵਾਲੇ ਕੱਟ ਹੈ, ਇਹ ਬਿਲਕੁਲ ਜਿਹੜੇ ਹੈ ਪੱਕੇ ਤੌਰ ਤੇ ਜਿਹੜਾ ਬੰਦ ਕਰਨੇ ਸ਼ੁਰੂ ਕਰਤੇ ਆ। ਤੁਸੀਂ ਦੇਖ ਸਕਦੇ ਹੋ ਕਿ ਇਹ ਕੰਕਰੀਟ ਦੇ ਜਿਹੜੇ ਇਹ ਸਰੀਏ ਲਾ ਕੇ, ਕੰਕਰੀਟ ਦੇ ਜਿਹੜੇ ਇਹ ਭਰ ਕੇ ਸਾਰੇ ਕੱਟ ਜਿਹੜੇ ਬੰਦ ਕਰਾ ਰਹੇ ਆ। ਇਹ ਜਿਹੜੇ ਨੇੜੇ ਇਹ ਤੁਸੀਂ ਦੇਖ ਰਹੇ ਹੋ ਕਿ ਮ- ਅ, ਮੁਲਤਾਨੀ ਢਾਬਾ ਹੈਗਾ ਜਾਂ ਹੋਰ ਵੀ ਜਿਹੜੇ ਇਸ ਰੋਡ ਤੇ ਢਾਬੇ ਹੈਗੇ, ਇਹ ਸਾਰੇ ਜਿਹੜੇ ਹੈ ਇਹਨਾਂ ਦਾ ਜਿਹੜਾ ਕੱਟ ਜਿਹੜੇ ਹੈ, ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਨੇੜੇ ਆ ਕੇ ਦਿਖਾਣਗੇ, ਨੇੜੇ ਆ ਕੇ ਦਿਖਾਣਗੇ ਕਿ ਇਹ ਕੱਟ ਜਿਹੜਾ ਹੈ, ਇਹ ਕੱਟ ਜਿਹੜੇ ਹੈ ਇਹ ਜਿਹੜੇ ਬੰਦ ਕਰ ਦਿੱਤੇ ਗਏ ਹੈ। ਤੁਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਤੇ ਜਿਹੜੇ ਬਾਕੀ ਰਹਿ ਗਏ ਆ ਉਹ ਲਗਾਤਾਰ ਜਿਹੜੇ ਹੈ ਨੈਸ਼ਨਲ ਹਾਈਵੇ ਅਥਾਰਟੀ ਦੇ ਜਿਹੜੇ ਅ, ਕਰਮਚਾਰੀ ਹੈ ਉਹ ਲਗਾਤਾਰ ਲੱਗੇ ਹੋਏ ਆ। ਤੁਸੀਂ ਦੇਖ ਸਕਦੇ ਕਿ ਕਿਸ ਤਰ੍ਹਾਂ ਇਹਨਾਂ ਨੇ ਇਹ ਕੰਕਰੀਟ ਦੇ ਜਿਹੜੇ ਹੈ ਇਹ ਵੱਡੇ ਵੱਡੇ ਜਿਹੜੇ ਬੈਰੀਕੇਡ ਬਣਾ ਕੇ ਇਹ ਸਿਰੇ ਤੋਂ ਲੈ ਕੇ ਜਿਹੜੇ ਸਿਰੇ ਤੱਕ ਬੰਦ ਕਰਤੇ। ਤੇ ਤੁਸੀਂ ਜੇ ਮੈਂ ਤੁਹਾਨੂੰ ਦੂਜੇ ਪਾਸੇ ਦੂਜੇ ਪਾਸੇ ਦਿਖਾਵਾਂ ਹੋਟਲ ਦੀ ਹਾਲਤ, ਜਿਹੜੇ ਢਾਬੇ ਬਣੇ ਹੋਏ ਉਹਨਾਂ ਦੀ ਹਾਲਤ ਦਿਖਾਵਾਂ ਤੁਹਾਨੂੰ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਉਰੇ ਇੱਕਾ ਦੁੱਕੀ ਗੱਡੀ ਜਿਹੜੀ ਇਹ ਦੱਸੀ ਜਾ ਰਹੀ ਹੈ ਕਿ ਇਹਨਾਂ ਵੱਲੋਂ ਹੀ ਜਿਹੜੀਆਂ ਖੜਾਈ ਜਾਂਦੀਆਂ ਕਿ ਲੋਕ ਦੇਖ ਕੇ ਆਣ। ਫਿਲਹਾਲ ਉਰੇ ਕੋਈ ਵੀ ਗਾਹਕ ਇਸ ਟਾਈਮ ਮੌਜੂਦ ਨਹੀਂ ਹੈ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਢਾਬੇ ਦੇ ਮਾਲਕ, ਆਪਾਂ ਮੁਲਤਾਨੀ ਢਾਬੇ ਤੇ ਖੜੇ ਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਕਿਸ ਤਰ੍ਹਾਂ ਢਾਬਿਆਂ ਤੇ ਸੰਨਾਟਾ ਛਾਇਆ ਹੋਇਆ ਤੇ ਕੋਈ ਵੀ ਗਾਹਕ ਜਿਹੜਾ ਹੈ ਇਹਨਾਂ ਦੇ ਢਾਬਿਆਂ ਤੇ ਨਹੀਂ ਆ ਰਿਹਾ। ਉਹ ਕਿਸ ਤਰ੍ਹਾਂ ਆਏਗਾ ਜਦ ਕੱਟ ਬੰਦ ਹੋ ਜਾਣਗੇ ਤੇ ਰਸਤੇ ਬੰਦ ਹੋ ਜਾਣਗੇ, ਨੈਸ਼ਨਲ ਹਾਈਵੇ ਬੰਦ ਹੋਏਗਾ ਤਾਂ ਕਿਸ ਤਰ੍ਹਾਂ ਰੋਜ਼ਗਾਰ ਚੱਲੇਗਾ? ਤੁਸੀਂ ਇਹ ਪਿੱਛੇ ਦੇਖ ਸਕਦੇ ਹੋ, ਇਹ ਸਾਰੇ ਲੋਕ ਕੋਈ ਨੇਪਾਲ ਤੋਂ ਆਇਆ ਹੋਇਆ, ਕੋਈ ਬਿਹਾਰ ਤੋਂ ਆਇਆ ਹੋਇਆ, ਕੋਈ ਯੂਪੀ ਤੋਂ ਉਰੇ ਰੋਜ਼ਗਾਰ ਕਰਨ ਵਾਸਤੇ ਆਇਆ। ਹੁਣ ਇਹ ਜਿਹੜਾ ਹੈ ਆਪਣੇ ਜਿਹੜਾ ਹੈ ਆਪਣੇ ਰਾਜ ਦੇ ਵਿੱਚ ਜਾਣ ਵਾਸਤੇ ਜਿਹੜੇ ਮਜਬੂਰ ਹੋਏ ਹੋਏ ਆ। ਇਹ ਮਾਲਕ ਖੜੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਇਹ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਹੈ ਜੀ, ਜਿਹੜੇ ਅੱਜ ਕੱਟ ਬੰਦ ਕਰਤੇ ਜੀ।
ਇਹਦਾ ਬਹੁਤ ਬੁਰਾ ਹਾਲ ਹੈ ਜੀ। ਪਹਿਲਾਂ ਤਾਂ ਕਿਸਾਨ ਬੈਠੇ ਆ ਜੀ ਛੇ ਮਹੀਨੇ ਤੋਂ, ਤੇ ਇੱਕਾ ਦੁੱਕਾ ਘਨੌਰ ਤੋਂ ਗੱਡੀ ਆ ਰਹੀ ਸੀਗੀ, ਆ ਚਾਰ ਦਿਨ ਹੋ ਗਏ ਜੀ, ਹੁਣ ਕੱਟ ਬੰਦ ਕਰਤਾ। ਹੁਣ ਅਸੀਂ ਦੱਸੋ ਕਿੱਥੇ ਜਾਈਏ? ਨੈਸ਼ਨਲ ਹਾਈਵੇ ਵਾਲਿਆਂ ਨੇ ਕੱਟ ਬੰਦ ਕਰਤਾ ਤੇ ਉਧਰ ਮੋਦੀ ਸਾਹਿਬ ਨਹੀਂ ਮੰਨ ਰਹੇ ਹੈਗੇ। ਚਲੋ ਮੰਨਣ ਨਾ ਮੰਨਣ, ਉਹਦਾ ਹੁਣ ਕਿਸਾਨਾਂ ਦਾ ਹੱਲ ਹੈ। ਉਹਦਾ ਹੁਣ ਪੰਜਾਬ ਦਾ ਜੀ ਜਿਹੜਾ ਥੋੜਾ ਬਹੁਤਾ ਬੇੜਾ ਗਰਕ ਹੋਣ ਤੋਂ ਰਹਿ ਗਿਆ ਸੀਗਾ, ਉਹ ਹੁਣ ਹੋ ਚੁੱਕਿਆ ਜਮਾ ਤੋਂ। ਹੁਣ ਆਪਾਂ ਤਾਂ ਸੋਚ ਲਿਆ, ਅੱਜ ਤਾਂ ਵਿਦੇਸ਼ ਚੱਲਿਆ। ਭਗਵੰਤ ਮਾਨ ਸਾਹਿਬ ਕਹਿੰਦਾ ਵੀ ਤੁਸੀਂ ਵਿਦੇਸ਼ ਨਾ ਜਾਓ। ਕੱਲ ਰਾਜਪੁਰੇ ਆਏ ਹੋਏ ਸੀਗੇ, ਸਾਨੂੰ ਕਹਿੰਦਾ ਵੀ ਤੁਸੀਂ ਵਿਦੇਸ਼ ਨਹੀਂ ਜਾਣਾ। ਹੁਣ ਤਾਂ ਅਸੀਂ ਜਾਵਾਂਗੇ ਹੀ। ਅਸੀਂ ਕਿੱਥੇ, ਸਾਡੇ ਰੈਂਟ ਤੇ ਢਾਬੇ ਆ, ਕਿੱਥੇ ਜਾਈਏ ਅਸੀਂ? ਪੱਚੀ ਤੀਹ ਬੰਦੇ ਕੰਮ ਕਰ ਰਹੇ, ਕਿੱਥੇ ਜਾਈਏ? ਆਹ ਦਿਖਾ ਦਿਓ ਉਹਨਾਂ ਨੂੰ, ਸਾਰਾ ਰਸਤਾ ਬੰਦ ਕਰਤਾ, ਇੱਕ ਵੀ ਗੱਡੀ ਨਹੀਂ। ਸਵੇਰ ਦੀ ਦਸ ਰੁਪਏ ਦੀ ਇੱਕ ਚਾਹ ਨਹੀਂ ਵਿਕੀ ਹੈਗੀ ਸਾਡੀ। ਅਸੀਂ ਤਾਂ ਜਾਵਾਂਗੇ ਹੀ ਵਿਦੇਸ਼। ਅਸੀਂ ਤਾਂ ਘਰ-ਬਾਰ ਸਾਰਾ ਵੇਚ ਕੇ, ਮੈਂ ਤਾਂ ਅੱਜ ਆਪਣੀ ਵਾਈਫ ਨੂੰ ਵੀ ਕਹਿਤਾ, ਮੈਂ ਸਾਰਾ ਕੁਝ ਵੇਚ ਕੇ ਜਾ ਰਹੇ ਹਾਂ ਅਸੀਂ। ਕਿੱਥੇ ਜਾਈਏ ਹੁਣ?
ਤੁਸੀਂ
ਨੰਗੇ ਹੋ ਗਏ, ਕਿੱਥੇ ਜਾਈਏ?
ਤੁਸੀਂ ਦੇਖ ਸਕਦੇ ਹੋ ਕਿ
ਵੀਹ ਸਾਲ ਹੋ ਗਏ ਵੀਰੇ ਮਿਹਨਤ ਕਰਦੇ ਨੂੰ, ਕਿੱਥੇ ਜਾਈਏ? ਮੈਨੂੰ ਪਤਾ ਲੱਗੇ ਸਾਡੇ ਸਾਰੇ ਵਰਕਰ ਵਿਚਾਰੇ ਕਿੱਥੇ ਜਾਣਗੇ? ਆਹ ਦੀ ਦੁਕਾਨ ਆ ਮੁੰਡੇ ਦੀ, ਮੈਂ ਕਰਵਾਈ ਆ, ਕਿੱਥੇ ਜਾਵੇ?
ਤੁਸੀਂ ਦੇਖ ਸਕਦੇ ਹੋ
ਸਰਕਾਰਾਂ ਸੁਣਦੀਆਂ ਨਹੀਂ ਹੈਗੀਆਂ।
ਤੁਸੀਂ ਦੇਖ ਸਕਦੇ ਹੋ ਕਿ ਖਰਚਾ ਵੀ ਜਿਹੜਾ ਪੂਰਾ ਨਹੀਂ ਹੋ ਪਾ ਰਿਹਾ। ਇਹ ਦੇਖੋ ਤੁਸੀਂ, ਅੱਖਾਂ ਦੇ ਵਿੱਚ ਇਹਨਾਂ ਦੇ ਹੰਝੂ ਹੈ, ਰੋ ਰਹੇ ਢਾਬੇ ਵਾਲੇ ਕਿ ਕੀ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ ਰੋਜ਼ਗਾਰ ਕੀ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ?
सर उधर तो मोदी जी कहते हैं कि अपना काम करो, काम करो, छोटा काम किया हुआ है उसे भी नहीं करने दे रहे। हम तो अपना रोजगार करके छोटा मोटा बैठे हुए अपना परिवार का खर्चा पाल रहे हैं। ऐसे हालात में पूरा रोड बंद कर दिया, बताओ हम कहाँ जाएंगे?
कट भी बंद कर दिया, जो एक दो गाड़ियाँ आ रही थी वो भी अब मुझे लगता कि आ, काम खराब हो गया।
सब बंद कर दिया है। बहुत ज़्यादा कर दिया सर। कहाँ जाएंगे हमारे, मेरे बच्चे हैं छोटे छोटे, कहाँ जाएंगे हम?
ਕਿੰਨੇ ਕੁ ਵਰਕਰ ਤੁਹਾਡੇ ਕੋਲ ਕੰਮ ਕਰਦੇ ਆ ਜੀ?
ਬਾਰਾਂ ਤੇਰਾਂ ਵਰਕਰ ਕੰਮ ਕਰ ਰਹੇ ਆ ਹੁਣ।
ਤੇ ਜਿਹੜਾ ਸਮਾਨ ਹੁਣ ਤੁਸੀਂ ਕਿਸ ਤਰ੍ਹਾਂ ਬਣਾਓਗੇ ਜੇ ਨਾ ਵਿਕਿਆ ਤਾਂ ਖਰਾਬ ਹੋਏਗਾ ਨੁਕਸਾਨ।
ਖਰਾਬ ਹੈ ਸਮਾਨ, ਇੱਕ ਵੀ ਕਸਟਮਰ ਨੇ ਰੋਡੇ ਬੰਦ ਕਰਤਾ, ਕਿਸੇ ਸਾਈਕਲ ਲੰਘਣ ਦੀ ਥਾਂ ਨਹੀਂ ਹੈਗੀ। ਪਿੱਛੇ ਇਹਨਾਂ ਦਾ ਜਿਹੜਾ ਆਪਣਾ ਸਰਵਿਸ ਰੋਡ ਆ ਉਹ ਟੁੱਟਿਆ ਪਿਆ, ਟੋਏ ਪਏ ਹੋਏ ਆ, ਚੱਲ ਗੱਡੀ ਪਿੱਛੋਂ ਆ ਜਾਵੇ।
ਹੁਣ ਇਹ ਤਾਂ ਵਿਦੇਸ਼ ਜਾਵਾਂਗੇ ਹੀ ਫਿਰ।
ਤੇ ਕੱਲ ਜਦ ਤੁਹਾਨੂੰ ਅ, ਇੱਕਦਮ ਪਤਾ ਨਹੀਂ ਲੱਗਿਆ ਕਿ ਮਾਨ ਸਾਹਿਬ ਆਏ ਹੋਏ ਆ, ਕੀ ਉਪ- ਅਪੀਲ ਕਰਨਾ ਚਾਹੋਗੇ ਮਾਨ ਸਾਹਿਬ ਨੂੰ?
ਮਾਨ ਸਾਹਿਬ ਨੂੰ ਤਾਂ ਆਹੀ ਅਪੀਲ ਆ, ਹੁਣ ਅਸੀਂ ਇੱਕ ਠੋਕ ਕੇ ਵੋਟਾਂ ਪਾਈਆਂ ਦੀ, ਖੁਲਵਾਓ ਸਾਡਾ ਵੀ ਰਸਤਾ, ਸਾਡਾ ਵੀ ਕੰਮ ਚੱਲੇ।
ਤੇ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਕਿਸਾਨਾਂ ਦੀ ਅ, ਮੰਗਾਂ ਮੰਨੀਆਂ ਜਾਣ, ਉਹ ਜਾਣ ਅੱਗੇ ਚਾਹੇ ਨਾ ਜਾਣ। ਹੁਣ ਤਾਂ ਸੈਂਟਰ ਨੂੰ ਚਾਹੀਦਾ, ਇਹਦਾ ਵੋਟਾਂ ਪਾਈਆਂ ਨਾ, ਅਜੇ ਸਰਕਾਰ ਬਣਾਈ ਆ, ਸੀਐਮ ਬਣਾਇਆ, ਸੀਐਮ ਦੀ ਬਣਦੀ ਆ ਵੀ ਉਹਨਾਂ ਨੂੰ ਕ- ਰੋਕੇ, ਉਹਨਾਂ ਦਾ ਮਸਲਾ ਹੱਲ ਕਰੇ। ਪ੍ਰਾਈਮ ਮਿਨਿਸਟਰ ਨੂੰ ਚਾਹੀਦਾ, ਵੋਟਾਂ ਪਾਈਆਂ ਉਹਨਾਂ ਨੂੰ ਵੀ ਬਣਾਏ ਆ ਉਹ, ਸਾਡਾ ਤਾਂ ਨਾ ਰੁਜ਼ਗਾਰ ਖੋਇਆ ਜਾਵੇ। ਹੁਣ ਅਸੀਂ ਪੰਦਰਾਂ ਵੀਹ ਸਾਲਾਂ ਤੋਂ ਜੇ ਪਹਿਲਾਂ ਮਿਹਨਤ ਕਰ ਕਰਕੇ ਉਰੇ ਤੱਕ ਪਹੁੰਚੇ ਆ, ਜੇ ਹੁਣ ਤੱਕ ਆ ਕੇ ਹੁਣ ਰੋਡ ਬੰਦ ਕਰਤਾ, ਕਿੱਥੇ ਜਾਵਾਂਗੇ ਅਸੀਂ?
ਕਿੰਨਾ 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 ਕਿਰਾਇਆ ਹੈਗਾ ਤੁਹਾਡੇ ਇਹਦਾ?
ਸੱਤਰ ਅੱਸੀ ਹਜ਼ਾਰ ਰੁਪਇਆ ਕਿਰਾਇਆ ਢਾਬੇ ਦਾ ਜੀ, ਪੰਜਾਹ ਹਜ਼ਾਰ ਰੁਪਇਆ ਬਿਜਲੀ ਦਾ ਬਿੱਲ ਆ, ਜਾਂ ਕਿੱਥੋਂ ਭਰ ਦਾਂਗੇ ਅਸੀਂ?
ਤੇ ਕਿੰਨੇ ਕਿੰਨੇ ਟਾਈਮ ਤੋਂ, ਤਿੰਨ ਦੋ ਤਿੰਨ ਮਹੀਨੇ, ਚਾਰ ਮਹੀਨੇ ਤਾਂ ਹੋ ਹੀ ਗਏ ਜੀ, ਕਿੰਨੇ ਸਾਲ ਹੋਣ ਵਾਲਾ ਹੋ ਗਿਆ, ਕੀ ਕਿਵੇਂ ਚੱਲ ਰਿਹਾ ਗੁਜ਼ਾਰਾ?
ਚੱਲੇ ਨਹੀਂ ਰਿਹਾ ਜੀ ਸਾਰਾ। ਲੈ ਦੇ ਕੇ ਕਦੇ ਕਿਸੇ ਤੋਂ ਫੜੀ ਦਾ ਪੰਜਾਹ ਹਜ਼ਾਰ ਰੁਪਇਆ, ਕਦੇ ਕਿਸੇ ਦੀ ਮਿੰਨਤਾਂ ਕੱਢੀ ਦੀ, ਕਦੇ ਕਿਸੇ ਦੀ ਵੀ ਚੱਲ ਅੱਜ ਖੁੱਲ ਜੂਗਾ। ਚਲੋ ਉਹਦਾ ਖੁੱਲੇ ਨਾ ਖੁੱਲੇ, ਹੁਣ ਜਿਹੜਾ ਸਾਡੇ ਕੋਲ ਇੱਕਾ ਦੁੱਕਾ ਗੱਡੀ ਆ ਰਹੀ ਸੀ, ਉਹ ਬਿਲਕੁਲ ਇਹ ਰਸਤਾ ਬੰਦ ਕਰ ਗਏ ਇਹ।
आप क्या कहना चाहोगे? कहाँ से आए हो आप?
मैं नेपाल से जी।
कैसे अब चलेगा काम? कितनी तनख्वाह है आपकी?
तनख्वाह में इक्कीस हज़ार जी।
तो अब कैसे देगा मालिक इक्कीस हजार रुपये आपको? देखो, कट बंद हो गया अब तो, क्या कहना चाहोगे आप?
तो कट कट तो सर ऐसे बंद करना चाहिए हाईवे इसमें। हम जब ऐसे कट खुलेगा तब हम काम मिलेगा, काम करेंगे ना। और कट ही बंद है तो हम कहाँ से काम करेंगे? हम दूसरी जगह जाना पड़ेगा जी।
ਤੁਸੀਂ ਕਿੱਥੋਂ ਆਏ ਹੋ ਜੀ?
मैं राजस्थान से है।
ਤੇ ਕਿਵੇਂ ਹੁਣ ਕਿਵੇਂ ਚੱਲੇਗਾ ਕੰਮ?
अब देखो जी, अगर ये कट खोलोगे तो, तो चल जाएगा, नहीं तो बैठे हैं अब मालिक के भरोसे।
ਹੂੰ ਤੁਸੀਂ ਕਿੱਥੋਂ?
मैं बिहार से हूँ सर। हाँ जी सर, यहाँ सोच के आए थे कि हमारा रोड खुला हुआ है, ढाबे पे काम करते हैं, दस बारह साल से काम कर रहे हैं हम, पर ये कट बंद करके कोई गाड़ियाँ नहीं आ रहा, कोई चाय पीने वास्ते भी नहीं आते हैं, तो आखिर मालिक दिहाड़ी का कहाँ से देगा अगले को?
बिहार से आए हो? तो कैसे, क्या सोच के आए थे यहाँ पे? आप समझते हो इस बात को ना?
हाँ जी।
आप कहाँ से आए हो?
नेपाल से सर।
कैसे करोगे आप? सोच के आए थे कि बहुत काम मिलेगा यहाँ पे, तो बंद हो गया सारा।
काम मिलेगा बोल के सोचे थे सर, यहाँ बंद कर दिया सर। इतना मालूम ही नहीं था क्या है, कैसे है। मालिक की मालिक से तनख्वाह दिहाड़ी ले भी कहाँ से लेंगे सर? गाड़ी नहीं लगी तो कहाँ गा ग्राहक एक दो भी कहाँ आ रही जी।
कितने गाहक आ जाते हैं रोज?
कल परसों तो आ रहे थे, आज तो पूरा बंद हो गई जी। आज तो आज से तो गड्डी नहीं आ रही।
ਹੋਰ ਵੀ ਜਿਹੜੇ ਹੈ ਖੜੇ ਹੈ। ਤੁਸੀਂ ਕਿੱਥੋਂ ਆਏ ਹੋ ਜੀ?
उत्तराखंड से आया हूँ जी।
उत्तराखंड से। हर एक स्टेट से आया हुआ बंदा यहाँ पे।
हाँ हाँ जी सर।
क्या सोच के आए थे यहाँ पे भी काम मिलेगा?
सर काम करने के लिए आए हैं जी, यहाँ तो आगे कट बंद हो गया जी, बाल बच्चे पालने के लिए आए हैं सर यहाँ।
मेरी तो एक ही गुजारिश है नितिन गडकरी साहब से कि प्लीज़ आप इसका रास्ता प्लीज़ निकालिए, नहीं तो हम गरीब जैसे जैसे लोग मारे जाएंगे।
ਵੀ ਜੇ ਇਹ ਮਤਲਬ ਕਿਸਾਨਾਂ ਨੇ ਜਿਹੜਾ ਹੈਗਾ ਉਹ ਹਾਈਵੇ ਤਾਂ ਬੰਦ ਕੀਤਾ ਹੀ ਹੋਇਆ ਹੈ, ਤੇ ਇਹ ਜਿਹੜੇ ਕੱਟ ਨਵੇਂ ਬਣਾ ਇਹ ਬੰਦ ਕਰਤੇ, ਇਹਨਾਂ ਦਾ ਜਮਾਂ ਹੀ ਕੰਮ ਖਤਮ ਹੋ ਗਿਆ ਤੁਹਾਡਾ?
बिल्कुल काम ख़त्म हो गया सर, कहाँ जाएंगे हम लोग, कहाँ काम करेंगे हम लोग? मैं तो नितिन गडकरी साहब से इतनी उम्मीद है कि आप इनका इसका हल निकालिए प्लीज़, कहीं से कुछ करिए, कहीं से रास्ता निकालिए, बेनती आपसे।
ਅੱਛਾ, ਤੁਸੀਂ ਕਿੱਥੋਂ ਆਏ ਹੋ ਜੀ?
ਘਨੌਰ ਸਾਈਡ ਸੇ।
ਘਨੌਰ ਤੋਂ ਆਏ ਹੋ।
ਹਾਂ,
ਤੁਸੀਂ ਤਾਂ ਨੇੜੇ ਤੋਂ, ਤੁਸੀਂ ਕੀ ਸੋਚ ਕੇ ਆਏ ਮਤਲਬ?
ਮੈਂ ਤਾਂ ਝੰਡੀ ਮਾਰਦਾ, ਸੀਟੀ ਮਾਰਦਾ ਸੀ।
ਤੇ ਹੁਣ ਕੀ ਕਰੋਗੇ? ਹੁਣ ਤਾਂ ਕੱਟ ਹੀ ਬੰਦ ਹੋ ਗਿਆ, ਕੀ ਕਿੱਥੇ ਕਰ ਦਿਖਾਓਗੇ ਝੰਡੀ ਤੇ ਕਿੱਥੇ ਕੰਮ ਆਏਗਾ?
ਹਾਂ, ਬੰਦ ਹੋ ਗਏ, ਘਰ ਚਲੇ ਜਾਈਏ ਹੋਈ।
ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਹੈ ਅੱਜ ਮੈਨੂੰ ਵੀ ਬੜਾ ਦੁੱਖ ਹੋ ਰਿਹਾ। ਮੈਂ ਪਹਿਲਾਂ ਵੀ ਇਸ ਜਗ੍ਹਾ ਤੇ ਕਈ ਖਬਰਾਂ ਬਣਾ ਚੁੱਕਿਆ, ਲੇਕਿਨ ਇਸ ਤਰ੍ਹਾਂ ਦਾ ਹਾਲਾਤ ਮੈਂ ਅੱਜ ਤੱਕ ਨਹੀਂ ਦੇਖੇ ਸੀ ਕਿ ਜਿਹੜੇ ਢਾਬੇ ਮਾਲਕ ਹੈ ਉਹ ਫੁੱਟ-ਫੁੱਟ ਕੇ ਰੋ ਰਹੇ ਆ ਤੇ ਸਰਕਾਰ ਨੂੰ ਕੋਸ ਰਹੇ ਆ ਕਿ ਅਸੀਂ ਵੋਟਾਂ ਪਾ ਕੇ ਜਿਹੜਾ ਹੈ ਭਗਵੰਤ ਮਾਨ ਸਰਕਾਰ ਲਿਆਈ ਸੀ, ਤੇ ਭਗਵੰਤ ਮਾਨ ਸਾਹਿਬ ਨੇ ਕੱਲ ਰਾਜਪੁਰਾ ਆ ਕੇ ਕਿਹਾ ਵੀ ਹੈ ਕਿ ਲੋਕਾਂ ਨੂੰ, ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ, ਮੈਂ ਉਰੇ ਰੋਜ਼ਗਾਰ ਅ, ਦੇ ਸਾਧਨ ਉਹਨਾਂ ਵਾਸਤੇ ਲੈ ਕੇ ਆਵਾਂਗਾ ਜਿਹੜੇ ਰੋਜ਼ਗਾਰ ਚੱਲ ਰਹੇ ਆ। ਮਾਨ ਸਾਹਿਬ, ਤੁਸੀਂ ਦੇਖ ਸਕਦੇ ਹੋ ਕਿ ਇਹ ਅੱਜ ਜਿਹੜੇ ਰੋ ਰਹੇ ਹੈ, ਬਹੁਤ ਦੁੱਖ ਲੱਗ ਰਿਹਾ। ਢਾਬੇ ਮਾਲਕ ਜਿਹੜੇ ਹੈ ਅੱਜ ਫੁੱਟ-ਫੁੱਟ ਕੇ ਰੋ ਰਹੇ ਆ। ਇਹਨਾਂ ਦਾ ਜਿਹੜਾ ਕੱਟ ਸੀ ਉਹ ਵੀ ਜਿਹੜਾ ਬੰਦ ਕਰਤਾ ਨੈਸ਼ਨਲ ਹਾਈਵੇ ਨੇ। ਹੁਣ ਦੇਖਣਾ ਇਹ ਹੋਵੇਗਾ ਇਸ ਖਬਰ ਤੋਂ ਬਾਅਦ ਕਿਆ ਸਰਕਾਰ ਜਾਗਦੀ ਹੈ, ਕਿਆ ਮਾਨ ਸਰਕਾਰ ਇਹਨਾਂ ਦੇ ਵਾਸਤੇ ਕੁਝ ਸੋਚਣਗੇ ਜਾਂ ਇਹ ਵਿਦੇਸ਼ ਸਭ ਕੁਝ ਵੇਚ ਕੇ ਜਿਹੜਾ ਹੈ ਵਿਦੇਸ਼ ਜਾਣ ਵਾਸਤੇ ਵਾਕਈ ਹੀ ਮਜਬੂਰ ਹੋ ਜਾਣਗੇ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।